ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਤਨਜੋਤ ਸਿੰਘ, ਪਿੰਡ ਘੁਦਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਪਿੰਡ ਆ ਗਿਆ ਘੁਦਾ, ਜ਼ਿਲ੍ਹਾ ਬਠਿੰਡਾ ਪਏਗਾ ਆਪਾਂ ਨੂੰ। ਤੇ ਮੋਬਾਈਲ ਨੰਬਰ ਆਪਣਾ ਜੀ?
98558 64132।
98500
52 64132।
64132। ਅੱਜ ਆਪਾਂ ਦਿਖਾਵਾਂਗੇ ਚਾਰ ਬੈੜਾਂ, ਤਿੰਨ ਸੂਈਆਂ ਵੀ, ਇੱਕ ਗੱਭਣਾ ਹਨਾ। ਪਹਿਲਾ ਨੰਬਰ ਜਿਹੜੀ ਬੈੜ ਆਪਾਂ ਸੂਈ ਵੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ।
ਕਿਆ ਕਿ ਦਿਨ ਹੋ ਗਏ ਸੂਈ ਨੂੰ?
ਕੱਲ ਪਰਸੋਂ ਹੱਥੋਂ ਦੀ ਸੂਈ ਹੈ ਜੀ।
ਬੱਚਾ ਕੀ ਆ ਗਿਆ ਮਗਰ?
ਵੱਛੀ ਆ ਮਗਰ ਜੀ।
ਠੀਕ ਆ, ਤਿੰਨ ਬੱਚੇ ਬੈਠੇ ਇਕੱਠੇ ਹਨਾ। ਠੀਕ ਹੈ, ਤੇ ਸੂਆ ਦੂਜਾ, ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਇਹ ਥੱਲੇ 15 ਕਿਲੋ ਬੌਲਾ ਚੋਣ ਵਾਲਾ ਜੀ।
7 ਲੀਟਰ ਟਾਈਮ ਦਾ ਮਿਣ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਤੇ ਚੋਣ ਚਵਾ ਦੀ ਕਿਵੇਂ ਆ?
ਜਮਾ ਇੱਕ ਨੰਬਰ ਆ, ਧਾਰਾ ਮਾਰ ਕੇ ਦਿਖਾ ਦੇਂਗੇ ਵੀਡੀਓ।
ਠੀਕ ਆ, ਮਾਰੀ ਧਾਰਾ ਇਹਦੀਆਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਮੋਟਾ ਮੋਟਾ ਚੋਣਾ ਤੇ ਸਾਫ ਸੁਥਰੀ ਰਾਜੀ ਸੰਭੀ ਬੜੀ ਵੀ, ਤੇ ਕਿਸੇ ਪਾਸੇ ਹੱਥ ਤਰਾ ਨਹੀਂ। ਸੋ ਦੇਖੋ, ਤੇ ਪੂਰਾ ਮੋਟਾ ਝੋਣਾ ਜਮਾ ਸਾਫ ਸੁਥਰਾ, ਤੇ 14 ਲੀਟਰ ਦੁੱਧ ਆਪਾਂ ਬਣਾ ਕੇ ਦੇ ਦਾਂਗੇ ਜਮਾ ਹਨਾ। ਰੇਟ ਇਹਦਾ ਕੀ ਰੱਖਿਆ?
ਰੇਟ ਦਾ ਦੇਣ ਲੈਣ 62,000 ਰੁਪਏ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਤੇ ਦੁੱਧ ਦਾ ਅੰਦਾਜ਼ਾ ਲਈਏ ਕਿੰਨਾ ਕੁ ਪਾ ਦੂਗੀ ਇਹ?
ਦੁੱਧ 20 ਕਿਲੋ ਪਾਊਗੀ, ਸੇਵਾ ਵਾਲੇ ਘਰੇ ਜਾਊਗੀ ਚੰਗੀ।
ਠੀਕ ਹੈ, ਕਹਿੰਦਾ ਬਾ ਤੁਸੀਂ ਬੇਸ਼ੱਕ 18 19 ਮੰਨ ਕੇ ਲੈ ਲਿਓ, ਪਰ ਬੈੜ 20 ਕਿਲੋ ਦਾ ਦਮ ਰੱਖਦੀ ਆ।
ਹਾਂਜੀ ਹਾਂਜੀ। ਸੋਹਣਾ ਬੰਦਾ ਲੈ ਜੇ ਕੋਈ, ਜਮਾਂ ਬਹੁਤ ਸੋਹਣਾ ਬੱਚਾ।
ਠੀਕ ਹੈ, ਤੇ ਜੇਰ ਜੋ ਜਮਾ ਓਕੇ ਆ?
ਹਾਂਜੀ, ਵੀਡੀਓ ਹੈਗੀ ਹੈ ਜੀ।
ਸੋ ਜੇਰ ਵਗੈਰਾ ਦੀ ਵੀ ਕੋਈ ਵੀਡੀਓ ਹੈਗੀ ਆ, ਉਸ ਗੱਲੋਂ ਬੇਫਿਕਰ ਹੋ ਜਾਓ। ਸੂਈ ਸਵਾਈ ਆ, ਧਾਰਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਤੇ ਸਵੇਰ ਦਾ ਟਾਈਮ ਚਵਾਈ ਆਪਾਂ ਇਹਨਾਂ ਦੀ ਕਰਨੀ ਆਉਣਾ ਹਨਾ।
ਹਾਂਜੀ ਹਾਂਜੀ, ਕਰਨੀ ਹੈ।
ਸੋ ਚਵਾਈ ਇਹਨਾਂ ਦੀ ਹੁਣ ਹੋਣੀ ਆ। ਤੇ ਥਣ ਹਵਾਨਾ ਇੱਕ ਵਾਰ ਨੇੜ ਤੋਂ ਫੇਰ ਦਿਖਾ ਦਿੰਦੇ ਆਪਾਂ। ਥਣ ਦੇਖੋ ਚਾਰੇ ਨਿਖਣਵੇਂ ਸਾਫ ਸੁਥਰੇ।
ਮੁੱਠੀ ਵਾਲਾ ਥਣ, ਮਸ਼ੀਨ ਵਾਲਾ ਤੇ ਮੁੱਠੀ ਵਾਲਾ ਦੋਵੇਂ।
ਠੀਕ ਹੈ, ਦੋ ਨੰਬਰ ਜਿਹੜੀ ਗੱਭਣ ਬੈੜ ਦੇਖੀ ਜਾਂਦੇ ਜੀ।
ਇਹ ਗੱਭਣਾ, ਤੀਜਾ ਸੂਆ ਸੂਗੀ।
ਤੀਜਾ ਸੂਆ,
ਦਿੰਦੀ 25 26 ਕਿਲੋ ਜੀ, ਠੰਡੀ ਸੀਲ ਬਹੁਤ ਆ।
ਕਿਹ ਦਿਨ ਕੱਢਦੀ ਆ ਜੇ?
ਇਹ ਕੱਢੂਗੀ ਦਿਨ 2-4 ਦਿਨ ਜੀ।
ਠੀਕ ਆ, 2-4 ਦਿਨ ਕੱਢ ਦੂਗੀ।
ਹਾਂਜੀ।
ਤੇ ਦੁੱਧ ਦੀ ਉਮੀਦ ਕੀ ਲਾਈ ਆਪਾਂ ਇਹ ਤੋਂ?
ਦੁੱਧ 25 26 ਕਿਲੋ ਦਿੰਦੀ ਹੈ।
ਠੀਕ ਹੈ, ਤੇ ਨਾੜਾ ਨੂੜਾ ਬਹੁਤ ਆ ਹਨਾ।
ਹਾਂਜੀ ਹਾਂਜੀ, ਇੱਧਰਲੇ ਪਾਸੇ ਵੀ ਦਿਖਾ
ਸੋ ਲੇਵਾ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਜਮਾ।
ਬੈਠਾ ਨਹੀਂ ਆਉਂਦਾ ਗਾਂ ਤੋਂ, ਜੋ ਤਿਆਰ ਹੋ ਜਾਂਦੀ ਜਮਾਂ ਇਹ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਵੀ ਦੇਣ ਲੈਣ 65,000 ਰੁਪਏ।
ਮਾੜਾ ਮੋਟਾ ਮਾਨਤਾਨ ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਸੂਣ ਦੇ ਵਿੱਚ ਇਹਦੇ 5-4 ਦਿਨ ਬਾਕੀ ਪਏ ਆ ਹਜੇ। ਤੇ ਸੂਆ ਸੂਰੀ ਤੀਸਰਾ ਹਨਾ, ਤੀਜਾ ਸੂਆ ਸੂਰੀ ਕਰਾਓ ਸੰਗ ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਤੇ ਦੁੱਧ ਵੀ ਪਾਊਗੀ ਤੇ ਪਲੱਸ ਆਪਾਂ ਨੂੰ ਫੈਟ ਵੀ ਦਊਗੀ ਇਹ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ, ਪੂਰੇ ਜਿੰਦ ਜਾਨ ਵਜਨ ਮੌਜੂਦ ਵਾਲੀ ਵਹਿੜ ਆ। ਜਿਹੜੇ ਵੀਰੇ ਕਹਿੰਦੇ ਕਿ ਰੇਟ ਘੱਟ ਲਾਉਣਾ, ਦੁੱਧ ਸਾਨੂੰ ਜ਼ਿਆਦਾ ਚਾਹੀਦਾ। ਤੇ ਦੇਖੋ ਲੇਵਾ ਲੂਵਾ ਨਾੜਾਂ ਨਾਲ ਗੁੰਦੀ ਪਈ ਹੈ ਜਮਾ। 65,000 ਰੁਪਏ ਡਿਮਾਂਡ ਆ, ਬਾਕੀ ਥੋੜੀ ਬਹੁਤੀ ਮੌਕੇ ਤੇ ਮਾਨ ਸਨਮਾਨ ਹੋ ਜਾਊਗਾ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਤੇ ਥਣਾ ਥਣਾ ਦੇ ਵੀਰੇ ਓਕੇ ਆ ਜਮਾ।
ਜਮਾਂ ਇੱਕ ਨੰਬਰ ਆ ਜੀ, ਬੂੰਦ ਆਉਂਦੀ ਹੈ ਯਾਰ।
ਠੀਕ ਹੈ, ਅੱਗੇ ਆਪਾਂ ਗੱਲ ਕਰੀਏ 3 ਨੰਬਰ ਵੈੜ ਦੀ।
ਇਹ ਵੀ ਸੂਈ ਹੈ ਜੀ, 14 ਕਿਲੋ ਬੌਲਾ ਹੈ ਥੱਲੇ, ਦੂਜਾ ਸੂਆ ਸੂਈ ਬੱਚੀ ਮਗਰ।
ਠੀਕ ਆ, ਬੱਚੇ ਆ ਬੈਠੇ ਇਕੱਠੇ ਹਨਾ, ਇੱਕ ਆ ਬੈਠਾ।
ਹਾਂਜੀ ਹਾਂਜੀ।
ਤੇ 14 ਲੀਟਰ ਦੁੱਧ ਨਿਬੜ ਜੂ ਜਮਾ।
ਹਾਂਜੀ ਹਾਂਜੀ, ਇਹਦਾ ਹੀ ਪਾੜਦਾ ਹੀ ਆ ਦੁੱਧ ਇਹਦਾ ਜੀ।
ਜੇਰ ਜਰੋ ਓਕੇ ਆ ਜਮਾ।
ਇਹਦੀ ਵੀਡੀਓ ਹੈਗੀ ਹੈ ਜੀ ਦੀ।
ਤੇ ਧਾਰਾਂ ਦੀ ਕਿਵੇਂ ਆ?
ਧਾਰਾਂ ਦੀ ਇੱਕ ਨੰਬਰ ਮਾਰ ਦਿੰਦੇ ਆ ਧਾਰਾਂ ਦੀ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਧੁਰਾਂ ਦੀ ਇੱਕ ਨੰਬਰ ਆ ਜਮਾ। ਦੇਖੋ
ਮੋਟਾ ਮੋਟਾ ਥਣ ਆ ਠੀਕ ਚਵਾਈ ਬੜਾ
ਠੀਕ ਹੈ, ਕੋਈ ਭੂਰ ਸਰਲਾ ਨਹੀਂ ਹਨਾ।
ਨਾ ਨਾ ਨਾ, ਉਹ ਕਰ ਲੈ।
ਮਗਰ ਥਣਾ ਚ ਮਾਰਦੀ ਧਾਰਾਂ। ਤੇ ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ ਦੇਣ ਲੈਣ 55,000 ਰੁਪਏ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਤੇ ਦੁੱਧ ਹੁਣ 14 ਲੀਟਰ ਨਿਬੜੂ ਜਾਵਾਂ।
ਹਾਂਜੀ ਹਾਂਜੀ।
ਠੀਕ ਹੈ, ਚੋਣ ਚ ਬਾਅਦ ਇੱਕ ਨੰਬਰ ਹਨਾ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਮੁੱਠੀ ਵਾਲਾ ਥਾਣਾ ਜਮਾ, ਤੋਰ ਦੀ ਬਾਹਰ ਨੂੰ ਇਹਨੂੰ।
ਨਾੜਾਂ ਨੂੜਾਂ ਦਿਖਾ ਦਿਓ ਲੈ ਕੇ।
ਸੋ ਵੀਰੋ ਤੀਜੇ ਨੰਬਰ ਆਪਾਂ ਜੀ ਬੈਠ ਦੇਖੀਏ ਨਾ, ਸੂਈ ਸਵਾਈ, ਦੂਜਾ ਸੂਆ ਸੂਈ ਆ, ਮਗਰ ਇਹਦੇ ਆ ਗਈ ਬੱਛੀ ਤੇ 2-3 ਦਿਨ ਹੀ ਹੋਇਆ ਸੂਈ ਨੂੰ ਇਹਨੂੰ ਹਜੇ, ਤੇ 14 ਲੀਟਰ ਦੁੱਧ ਹਾਜ਼ਰ ਤੇ ਰੇਟ ਸਿਰਫ ਜੈਨੂਅਨ ਜਾਂ 55,000 ਰੁਪਿਆ। ਤੇ ਪਤਲੀ ਚਮੜੀ ਦੇ ਵਿੱਚ ਆ ਗਈ, ਰਾਜੀ ਸਮੀ ਬੜੀ ਵਹਿੜ ਆ ਤੇ ਹਵਾਨੇ ਤੇ ਨਾਲਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਤੇ ਫਿੱਟ ਫਾਟ ਹਵਾਨਾ ਜਮਾ, ਕਿਸੇ ਪਾਸੇ ਹੱਥ ਧਰਾਣੀ। ਸੋ ਦੇਖੋ ਨਾੜਾ ਨੂੜਾਂ ਦੇ ਪਾਸੇ ਓਕੇ ਜਮਾ ਤੇ 55 ਜਮਾਨਤਾਂ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ 4 ਨੰਬਰ ਤੇ ਆਪਾਂ ਸਾਹੀਵਾਲ ਚ ਦੇਖੀਏ ਨੇ ਕ੍ਰਾਸ ਹਨਾ,
ਦੂਜਾ ਸੂਆ ਸੂਈ ਵੀ ਆ, 15 ਕਿਲੋ ਦੁੱਧ ਹੈ ਥੱਲੇ ਜੀ।
ਉਹ ਬੱਚਾ ਆ ਗਿਆ ਨਾ, ਬੱਚਾ ਕੀ ਆ?
ਪਰਸੋਂ ਦੀ ਸੂਈ ਵੀ ਹੈ, ਬੱਚੀ ਹੈ ਜੀ।
ਸਾਰੇ ਮਗਰ ਬੱਚੇ ਆ।
ਹਾਂਜੀ।
ਠੀਕ ਹੈ, ਤੇ ਜੇਬ ਚ ਰੋਕਿਆ ਜਾਵਾਂ ਜੀ।
ਜੇਰ ਜੂ ਜਮਾ
ਤੇ ਦੁੱਧ ਕਿੰਨਾ ਕੁ ਥੱਲੇ ਦੇ?
15 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਦੋ ਟਾਈਮ ਚਵਾ ਦਾਂਗੇ।
ਹਾਂਜੀ ਹਾਂਜੀ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਦੇਣ ਲੈਣ 55,000 ਰੁਪਏ।
ਮਾਨਤਾਨ ਹੋ ਜੂ ਮਾੜਾ ਮੋਟਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬੈੱਡ ਦਾ ਲੇਵਾ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਥਾਣਾ ਤੇ ਰੇਟ 55,000 ਹਨਾ, 14 ਲੀਟਰ ਨਿਬੜ ਜੀ ਜਾਵਾਂ।
ਹਾਂਜੀ ਹਾਂਜੀ। ਹਾਂਜੀ।
ਕਿੰਨਾ ਕੁ ਅੰਦਾਜ਼ਾ ਦੁੱਧ ਦੇ ਦੂਗੀ?
ਦੁੱਧ 16-17 ਕਿਲੋ ਹੈ ਜੀ।
ਸੋ 17 ਕਿਲੋ ਦੁੱਧ ਮੰਨ ਸਕਦੇ ਹੋ। ਤੇ ਥਣ ਲੇਵਾ ਜਮਾ ਬਿਲਕੁਲ ਮੱਝਾਂ ਨਾਲ ਦਾ ਥਾਣਾ ਜਮਾ, ਤੇ ਠੰਡੀ ਸੀਲ ਵਾਧੂ ਆ।
ਮੋਟੀ ਚਵਾਈ ਹੈ ਜੀ, ਹਾਂ, ਠੰਡੀ ਠੰਡੀ ਬਹੁਤ ਹੈ ਜੀ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਜਮਾ, ਕਿਆ ਬਾਤ ਆ। ਤੇ ਬੱਚਾ ਛੱਡੋ ਤੇ ਆਰਾਮ ਨਾਲ ਥੱਲੇ ਬਹਿ ਜਾਓ ਤੇ ਚਵਾਈ ਦੀ ਪੋਲੀ ਆ ਪੂਰੀ ਜਮਾ, ਮਗਰ ਥਣਾ ਮਾਰਦੀ ਧਾਰਾਂ ਇਹਦੇ।
ਹਾਂਜੀ ਹਾਂਜੀ।
ਸੋ ਵੀਰੋ ਬੱਚਾ ਛੱਡੋ ਤੇ ਨਿਆਣਾ ਪਾਓ, ਆਰਾਮ ਨਾਲ ਬਹਿ ਜਾਓ, ਕੋਈ ਹਿੱਲ ਚੱਲ ਨਹੀਂ ਕਿਸੇ ਗੱਲ ਦੀ। ਸੋ ਦੇਖ ਸਕਦੇ ਹੋ ਧਾਰਾਂ ਵਗੈਰਾ ਪੂਰੀਆਂ ਓਕੇ ਆ ਜਮਾ, ਬਸ ਠੀਕ ਆ ਵੀਰੇ, ਓਕੇ ਆ ਜਮਾ। ਤੇ 55 ਚ ਮਾਨਤਾਨ ਬੰਦੇ ਦਾ ਆਪਾਂ ਕਰ ਦਾਂਗੇ।
ਕਰ ਦਿਆਂਗੇ।
ਸੋ ਪਿੰਡ ਘੁਦਾ, ਜ਼ਿਲ੍ਹਾ ਬਠਿੰਡਾ, ਚਾਰ ਵੇੜਾ ਦਿਖਾ ਦਿਆਂ, ਇੱਕ ਗੱਭਣ ਤੇ ਤਿੰਨ ਸੂਈਆਂ ਵੀ ਆ। ਤੇ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।